साल हो गया दो लाख की कमेटी भी खा गया क्या बोला बोला मैं बच्चा भी को पालना है तेरा मैं शादी करके रखूंगा नहीं नहीं किया शादी कुछ नहीं मेरा घर बर्बाद कर दिया मैं नहीं इधर का हूँ नहीं उधर का हूँ कहूँ की नहीं आओ बना साल भर रहा मेरे साथ मामला जी सरासर झूठा मामला है ਉਹ ਜਿਹੜੀ ਫੂਲਾ ਦੇਵੀ ਹੈ ਉਹ ਨਜਾਇਜ਼ ਇਲਜ਼ਾਮ ਲਾਣ ਰਹੀ ਹੈ ਉਹ ਇਹਦਾ ਮਕਾਨ ਮਾਲ ਕੇ ਬੈਠੀ ਹੋਈ ਹੈ ਤੇ ਰਾਜਨ ਕਪੂਰ ਵੀ ਉਦੇ ਵਿੱਚ ਇਨਵੋਲ ਹੈਗਾ ਰਾਜਨ ਕਪੂਰ ਦੇ ਨਾਲ ਰਲ ਕੇ ਇਹ ਦਰਖਾਸਤ ਦੇਈ ਜਾਂਦੇ ਆ ਜਦ ਕਿ ਸਰਾ ਸਾਲ ਛੁੱਟੀਆਂ ਹਨ ਹਾਂਜੀ ਨਾਮ ਬਤਾਈਏ ਆਪਣਾ ਫੂਲਾ ਦੇਵੀ ਸਰ ਹੈ ਕਾ ਰਹਿੰਦੇ ਗੋਲਡਨ ਨਮ ਨੋਰਾ ਫਟਕ ਕੀ ਹੋਇਆ ਉਹ ਇੱਕ ਕੰਤ ਲਾਲ ਜਾਦਵ تھا ਕੰਤ ਲਾਲ ਜਾਦਵ ਉਹ ਮੈਂ ਪਹਿਲੇ ਆਪਣਾ ਸਾਸ ਸਸੁਰੂ ਕੋ پاس ਰਹਤਾ ਥਾ ਸਾਸ ਕੇ ਪਾਸ ਉਹ ਉਧਰ ਸੇ ਇਧਰ ਮੇਰੇ ਲੈ ਆਇਆ ਬੋਲਾ ਕਿ ਚਲ ਉਧਰ ਮੈਂ कम रेट में किराया पर तुमको रूम देना है उधर से लेके इधर मेरा घर वाला भी छोड़ा दिया दो तीन बार थाना पुलिस करके कितने समय रह रहे इस हो साल हो गया दो कमेटी भी खा गया क्या बोला तुमसे बोला कि इस जे, मैं बच्चा भी को पालना है तेरा मैं शादी करके रखूंगा की नहीं नहीं किया शादी कुछ नहीं मेरा घर बर्बाद कर दिया मैं नहीं इधर का नहीं हूँ बना साल भर रहा मेरे साथ। तो तो बोलता नहीं नई कमेटी देना नहीं शादी करना यहाँ तू जा सकते हो जहाँ मर्जी जाओ। बच्चे हैं पहले? हाँ, दो बच्चे हैं, दो लड़का है कितने? दो लड़का एक है बारह साल का एक तेरह साल का इस तो है पहले? नहीं बच्चा कोई नहीं तीन जलानी वो छड़ चुका है तीन जलाने छिया वो यही जैसा दिया कि इस जो मैं तुमको घर द्वार सब कुछ देंगे मेरा कोई है नहीं वो अपने बच्चे जैसे पढ़ाऊंगा सब कुछ करूँगा ये चल वहाँ रहना मेरे रूम में उसी के पास साल भर से मैं रहा हूँ अभी क्या बोलता है अब बोलता है यहाँ से खाली करके जहाँ मर्जी जा सकते मैं नहीं रखने वाला हूँ तुम्हें दिया मेरा कहीं नहीं सुनवा हो रहा है क्या बोलते

ਕੰਤ ਲਾਲ ਜੱਜ ਦੇ ਨਾਲ ਜਿਹੜੀ ਇਹ ਜਨਕੀ ਪਹਿਲਾਂ ਰਿਲੇਸ਼ਨਸ਼ਿਪ 'ਚ ਰਹਿ ਰਹੇ ਸੀਗੇ ਉਹਨਾਂ ਨੇ ਇਹਨੂੰ ਛੱਡਾ ਦਿੱਤਾ ਵੀ ਅਸੀਂ ਤੇਰੇ ਬੱਚਿਆਂ ਨੂੰ ਪਰਿਵਾਰਕ ਵਾਂਗੂ ਰੱਖਾਂਗੇ ਆਪਣਾ ਪਰਿਵਾਰ ਤੋਂ ਜ਼ਿਆਦਾ ਸਮਝ ਕੇ ਚੱਲਾਂਗੇ ਜਿਹੜਾ ਕਿ ਹੁਣ ਇਹਨਾਂ ਦੀ ਕੋਈ ਪਰਸਨਲ ਕੰਡੀਸ਼ਨਾਂ ਕਰਕੇ ਜਿੰਨਾ ਕਰਕੇ ਇਹਨਾਂ ਦੀ ਨਹੀਂ ਬਣ ਬਣ ਬਾਰੀ ਤੇ ਅਣਬਣ ਹੋਣ ਦੇ ਕਾਰਨ ਹੁਣ ਇਹਨੂੰ ਘਰ ਤੋਂ ਵੀ ਬੇਦਖਲ ਕਰ ਰਿਹਾ ਹੈ ਤੇ ਘਰ ਦੇ ਵਿੱਚ ਵੀ ਨਹੀਂ ਰੱਖ ਲਿਆ ਨਾ ਕੋਈ ਖਰਚਾ ਦੇ ਰਿਹਾ ਨਾ ਇਹਦਾ ਕੋਈ ਰੋਟੀ ਪਾਣੀ ਦਾ ਸਾਧਨ ਹੈ ਹੋਰ ਕੰਮ ਕੀਤਾ ਨਾ ਹੋਰ ਉਹਨਾਂ ਨੇ ਸਾਰ ਇਹਨਾਂ ਨੇ ਜਨਕੀ ਸੋਸ਼ਲ ਵਰਕ ਕੀਤਾ ਜਿਹਦੇ ਵਿੱਚ ਇਹਨਾਂ ਨੂੰ ਕਹਿੰਦੇ ਨੇ ਪੀਟੜ ਇਹਨਾਂ ਨੇ ਤਕਰੀਬਨ ਜਿਹੜੀ ਸਟਾਰਟਿੰਗ ਇਹਨਾਂ ਦੀ ਹੋਈ 2 ਲੱਖ ਦੀ ਕਮੇਟੀ ਤੋਂ ਸਟਾਰਟਿੰਗ ਹੋਈ ਜਿੱਥੋਂ ਇਹਨਾਂ ਦੀ ਪਹਿਲਾ ਫਰੈਂਡਸ਼ਿਪ ਬਣੀ ਉਹ ਤੋਂ ਰਿਲੇਸ਼ਨਸ਼ਿਪ ਬਣੇ ਨੇ ਉਸ ਤੋਂ ਬਾਅਦ ਹੁਣ ਜਿਹੜੇ ਆ ਵੀ ਉਹ 2 ਲੱਖ ਦੇਣ ਦੀ ਬਜਾਏ ਨਾ ਉਹ ਇਹਨੂੰ ਆਂਦਾ ਵੀ ਤੂੰ ਹੰਕਾਰ ਵੀ ਛੱਡ ਸਾਡਾ ਤੇ ਇੱਥੇ ਵੀ ਰਹਿ ਜਾਂਦਾ ਵੀ ਤੇਰਾ ਕੋਈ ਹੱਕ ਨਹੀਂ ਆ ਤੂੰ ਆਪਣਾ ਪਰਿਵਾਰ ਲੈ ਕੇ ਆਪਣੀ ਜਿੱਥੇ ਮਰਜ਼ੀ ਰਹਿ ਸਕਦਾ ਹਾਂ ਅਸੀਂ ਇਹ ਪ੍ਰਸ਼ਾਸਨ ਕੋ ਮੰਗ ਕਰਦੇ ਆ ਵੀ ਇਹਦਾ ਕੋਈ ਨਾ ਕੋਈ ਪ੍ਰਵਾਸੀਕ ਭੈਣ ਦਾ ਕੋਈ ਨਾ ਕੋਈ ਇਹਨਾਂ ਸੁਧਾਰ ਕੀਤਾ ਜਾਵੇ ਜੋ ਵੀ ਇਹ ਜੋ ਵੀ ਇਹ ਦਾ ਬੰਦਾ ਕਾਨੂੰਨੀ ਕਾਰਵਾਈ ਦਾ ਹਾਰ ਤੇ ਪਹਿਲ ਦੇ ਹਾਰ ਤੇ ਨਾ ਸਪੋਰਟ ਕੀਤੀ ਆ ਵੀ ਅੱਜ ਕਿਦਰ ਬੁਲਾਇਆ ਤੁਹਾਨੂੰ ਅਸੀਂ ਅੱਜ ਇੱਥੇ ਮੈ ਨਾਲ ਕਾਨਫਰੰਸ ਸੈੱਲ ਚ ਆਏ ਸੀਗੇ ਉਹ ਕਹਿੰਦੇ ਪਏ ਅਸੀਂ ਪਾਰਟੀ ਨੂੰ ਬੁਲਾਉਂਦੇ ਆ ਉਹ ਲੇਕਿਨ ਪਾਰਟੀ ਆਉਂਦੀ ਆ ਪਰ ਜੋ ਜਵਾਬ ਕੋਈ ਨਹੀਂ ਦਿੰਦੀ ਉਹ 1,30,000 ਰੁਪਇਆ ਐਮਪੀ ਗੁਰਜੀਤ ਸਿੰਘ ਹੋਲਾ ਸਾਹਿਬ ਦੀ ਦਫ਼ਤਰ ਮੰਨ ਕੇ ਵੀ ਆਏ ਆ ਵੀ ਅਸੀਂ ਦਵਾਂਗੇ ਚਲੋ ਅਸੀਂ ਜਨਕੀ ਆਪਣਾ ਪੰਚਾਇਤੀ ਤੌਰ ਤੇ ਬਹਿ ਕੇ ਰਾਜਨਾਵਾ ਕਰ ਲੈਨੇ ਆ ਤੇ 1,30,000 ਰੁਪਇਆ ਦੇ ਕੇ ਦਵਾਂਗੇ ਨੂੰ ਤੇ ਇਹਦੇ ਨਾਲ ਜਿਹੜਾ ਸਮਝੌਤਾ ਕੀਤਾ ਜਾਊਗਾ ਹੌਣ ਇਹਨੂੰ ਨਾ ਇਹਦੀ ਕਮੇਟੀਆਂ ਦੇ ਪੈਸੇ ਦਿੱਤੇ ਜਾ ਰਹੇ ਨਾ ਇਹਨੂੰ ਘਰ ਚ ਰੱਖਿਆ ਜਾ ਰਿਹਾ ਨਾ ਇਹਦੇ ਬੱਚਿਆਂ ਦਾ ਪਾਲਣ ਪੋਸ਼ਣ ਹੁਣ ਰੋਟੀ ਤਾਂ ਵੀ ਵਿਚਾਰੀ ਆਵਾਜ਼ਾਰੋ ਹੀ ਪਈ ਆ ਤੁਹਾਡੇ ਕੀ ਇਹ ਇਹਨਾਂ ਦਾ ਅਸੀਂ ਸਮਾਜ ਸੇਵੀ ਕੱਲੋਂ ਯਾਨੀ ਕਿ ਜਿਹੜੇ ਵੀ ਪ੍ਰਵਾਸੀ ਬੰਦੇ ਹੁੰਦੇ ਉਹਨਾਂ ਦੇ ਨਾਲ ਚਲੋ ਵੀ ਹੈਲਪ ਤੌਰ ਤੇ ਜਿੱਦਾਂ ਵੀ ਨਾਲ ਖਲੋਣੇ ਤੁਹਾਨੂੰ ਪਤਾ ਹੀ ਆ ਇਨਸਾਨੀਅਤ ਕਰਕੇ ਇਹਨਾਂ ਦੇ ਨਾਲ ਅਸੀਂ ਜਿਹੜੀ ਆ ਇਹਨਾਂ ਦੇ ਹੱਕ ਚ ਖਲੋਤਿਆਂ ਹਾਂ ਹਾਂਜੀ ਨਿਗਲਮ ਸ਼ਰਮਾ ਜੁਆਇੰਟ ਸੈਕਟੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਕੀ ਮਾਮਲਾ ਹੈ ਨਾ ਜੀ ਇਹਦਾ ਮਾਮਲਾ ਜੀ ਸਰਾਸਰ ਝੂਠਾ ਮਾਮਲਾ ਹੈਗਾ ਉਹ ਜਿਹੜੀ ਫੂਲਾ ਦੇਵੀ ਹੈ ਉਹ ਨਜਾਇਜ਼ ਇਲਜ਼ਾਮ ਲਾਣ ਈ ਹੈ ਉਹ ਇਹਦਾ ਮਕਾਨ ਮਾਲ ਕੇ ਬੈਠੀ ਈ ਹੈ ਤੇ ਰਾਜਨ ਕਪੂਰ ਵੀ ਉਦੇ ਵਿੱਚ ਇਨਵੋਲ ਹੈਗਾ ਰਾਜਨ ਕਪੂਰ ਦੇ ਨਾਲ ਰਲ ਕੇ ਇਹ ਦਰਖਾਸਤਾਂ ਦੇਈ ਜਾਂਦੇ ਆ ਜਦ ਕਿ ਇਹ ਸਰਾਸਰ ਝੂਠੀਆਂ ਆ ਕਦੇ ਮੋਗੰਪੁਰੇ ਜੀ ਇਹਨੂੰ ਥਾਣੇ 'ਚ ਬਿਠਾਉਂਦੇ ਆ ਇਹ ਇਸ ਵਿਚਾਰੇ ਦੀ ਹਮੇਸ਼ਾ ਹੀ ਦਰਖਾਸਤ ਦੇ ਕੇ ਔਰ ਇਹਦੀ ਦਿਹਾੜੀਆਂ ਪਾਉਂਦੇ ਨੇ ਪੈਸੇ ਕਿਉਂ ਲਾ ਰਹੇ ਇਲਜ਼ਾਮ ਹੈ ਨਜਾਇਜ਼ ਇਲਜ਼ਾਮ ਲਾਂਡੇ ਸਿਰਫ ਪੈਸੇ ਲੱਭਣ ਦੇ ਨੇ ਹੋਰ ਕੋਈ ਗੱਲ ਨਹੀਂ ਹੈਗੀ ਆ ਸਰ ਉਹ ਇਹਨੂੰ ਹਰਾਸਮੈਂਟ ਕਰਕੇ ਕਿ ਮੈਨੂੰ ਰੱਖਿਆ ਜਦਕਿ ਇਹਨੂੰ ਇਹ ਉਸ ਮਕਾਨ ਚ 2 ਮਹੀਨੇ ਹੋਏ ਆਇਆ ਹੈ ਤੇ ਉਹ ਕਹਿੰਦੀ ਹੈ ਮੈਨੂੰ ਸਾਲ ਲਈ ਇੰਨੇ ਰੱਖਿਆ 1 ਸਾਲ ਪਹਿਲੇ ਮਤਲਬ ਕਿ ਮੈਨੂੰ ਝਾੜੂ ਪੋਚੇ ਲਈ ਰੱਖਿਆ ਸੀ ਜਦਕਿ ਇਹ ਸਰਾਸਾ ਝੂਠਾ ਹੈ ਇਸ ਇਨਕੁਆਰੀ ਕੀਤੀ ਜਾਵੇ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਹੈ ਜੀ ਕਿਉਂਕਿ ਮੈਨੂੰ ਵੀ ਕਿੰਨੇ ਦਿਨ ਹੋ ਗਏ ਇਸ ਬੰਦੇ ਦੀ ਹੈਲਪ ਕਰਦੇ ਹੋਏ ਪਰ ਸਰਾਸਾ ਝੂਠ ਹੈਗੀ ਗੱਲ ਮੈਂ ਐਕਚੁਅਲੀ ਪੂਰੇ ਮੱਲੇ ਜਿਵੇਂ ਇਨਕੁਆਰੀ ਕੀਤੀ ਇਹਦਾ ਨਾਂ ਕੋਈ ਲੈਣਦੇ ਨਹੀਂ ਨਾ हमारा नाम कंतलाल यादव है गोल्डन एमनू रंदे है जीता दे इल्जाम लाए नहीं। वो सारा इल्ज़ाम झूठा है हमारा उसके साथ कोई ऐसा रिलेशन नहीं है।, है फुला फुला के साथ मेरा कोई ऐसा रिलेशन नहीं है वो जितना भी इल्ज़ाम लगाया वो सारा झूठा है क्यों तो इल्जाम ला रही है तो बस इल्ज़ाम वो हमारे मकान को कब्जा करने के लिए चाहता है कि ऐसा-ऐसा करके मैं झूठ साँच करके इसके मकान को कब्जा करें और हमने तो आज डेढ़ डेढ़ महीना हो गया मैंने बाहर बार फिर रहे हैं और हमारे मकान में वो मालिक बन के बैठा है वो वो मौका फ़ायदा उठा रहा है कि, कि इसको किसी तरह से झूठ साँच बोल के इसके खिलाफ़ कानून कार्रवाई करा के इसको जेल के अंदर डालें पैसों के भी लेन देन बोल कमेटी वो कमेटी के लेन देन जो भी है वो सारा हिसाब बारी उससे हो गया है सत्रह हज़ार हमने उससे लेना है और छः महीने का किराया भी लेना है जब हम किराया मांगने के लिए जाते हैं तब वो मेरे से लड़ाई करता है जब जब हमने उसको खाली करने के लिए बोलते हैं तो तब उसने मेरे ऊपर गलत इंजाम लगाता है गलत इल्ज़ाम लगा करके मेरे को कभी मोकामपुरा थाना में दरखास्त देता है कभी भूम सेल में दरखास्त देता है दरखास्त दे करके ऐसे मेरे को परेशान कर रखा है शादी का दिया संबंध बनाए नहीं मेरा उसके साथ कोई संबंध नहीं है सर नहीं, नहीं है वो सारा झूठा इल्जाम हैगा फुला देवी जो भी इल्ज़ाम लगा रहा है वो सारा झूठा है जाएं। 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 मैं यही चाहते हैं कि जो मेरे ऊपर झूठा इल्ज़ाम लगाया है और इस चीज़ को गौर करके मेरा इंसाफ दिलावे और उसको मकान से बाहर निकाले निकलवावे मैं सर यही मदद चाहते हैं ਹਾਂ ਜੀ ਸਰ ਆਪਣਾ ਨਾਮ ਦੱਸਿਓ ਹਾਂ ਰਣਜੀਤ ਸਿੰਘ ਮੈਂ ਕੌਂਸਲਿੰਗ ਸੈੱਲ ਦੇ ਇਥੇ ਟੂਚ ਲੱਗਾ ਹਾਂ ਜੀ ਇਹ ਫੂਲਾਂ ਦੇ ਵੀ ਜਿਹਦੇ ਸਬੰਧ ਜਾਪ ਪੁੱਛਦੇ ਹੋ ਇਹਨਾਂ ਦਾ ਕਮੇਟੀਆਂ ਦਾ ਲੈਣ ਦੇਣਾ ਹੈਗਾ ਵਾ ਇਹਦੇ ਵਿੱਚ ਜਾਂਚ ਪੜਤਾਲ ਅਸੀਂ ਕਰ ਰਹੇ ਹਾਂ ਜੋ ਵੀ ਤਫਤੀਸ਼ ਇਨਕੁਆਇਰੀ ਦਵਾਨ ਸਾਹਮਣੇ ਆਊਗਾ ਸਰ ਨਾ ਗੰਗਲੀ ਕਾਰਵਾਈ ਕਿਹੜੇ ਬੰਦੇ ਅਮਲ ਵਿੱਚ ਲਿਆਵਾਂਗੇ ਇਹ ਕੰਤ ਲਾਲ ਹੈ ਜਾਦੂ ਦੋਨੋਂ ਹੀ ਉਧਰ ਤੇ ਬਾਹਰ ਦੇ ਰਹਿਣ ਵਾਲੇ ਆ ਉਹਨੇ ਕਮਰੇ-ਕਮਰੇ ਤੋਂ ਬਣਾਏ ਆ ਕਿਰਾਏ ਤੇ ਵੀ ਕਮਰਾ ਲੈ ਕੇ ਰਹਿਣ ਦੇ ਹੀ ਉੱਥੇ ਤੇ ਹੋਰ ਵੀ ਰਹਿੰਦੇ ਉੱਥੇ ਤੇ ਉਸੇ ਦਰਾਨੀ ਇਹਨਾਂ ਦਾ ਕੋਈ ਕਮੇਟੀਆਂ ਦਾ ਸੀਗਾ ਲੱਖ ਲੱਖ ਲੱਗਦੀ ਹੈ ਕਿੰਨੇ ਕਮੇਟੀ ਪਈ ਸੀ ਉਹ ਕਹਿੰਦਾ ਕਮੇਟੀ ਚੁੱਕ ਲਈ ਹੈ ਇਹ ਕਹਿੰਦੀ ਨਹੀਂ ਚੁੱਕੀ ਉਹ ਪੈਸਿਆਂ ਦੇ ਲੈਣ ਦੇਣ ਸੰਬੰਧੀ ਇਹਨਾਂ ਦੀ ਇਨਕੁਆਰੀ ਚੱਲਦੀ ਹੈ ਕੀ ਕਰ ਰਹੀ ਹੈ ਚੱਲ ਰਹੀ ਹੈ ਬਿਆਨ ਵੀ ਲੈ ਰਹੇ ਆ ਉਹ ਸਭ ਨੂੰ ਜੋ ਸਾਹਮਣੇ ਆਪੇ